ਦੇਖੋ ਖੇੜੀਪਿੰਡ ਦੇ ਵਿੱਚ 10 ਏਕੜ ਦੇ ਵਿੱਚ ਇੱਕ ਸੀਪਾਇਟ ਨਾਂ ਦਾ ਸਿਖਲਾਈ ਸਿਰੋਜਗਰ ਕੇਂਦਰ ਹੈ ਇੱਥੇ ਬੱਚਿਆਂ ਨੂੰ ਜਿਹੜੇ ਆਰਮਡ ਫੋਰਸ ਦੇ ਵਿੱਚ ਜਾਣਾ ਚਾਹੁੰਦੇ ਨੇ ਪੁਲਿਸ ਜਾਣਾ ਚਾਹੁੰਦੇ ਨੇ ਸੀਆਰਪੀਐਫ ਜਾਣਾ ਚਾਹੁੰਦੇ ਨੇ ਇੱਥੇ ਉਹਨਾਂ ਦੀ ਟ੍ਰੇਨਿੰਗ ਹੋਊਗੀ ਔਰ ਫ੍ਰੀ ਆਫ ਕਾਸਟ ਟ੍ਰੇਨਿੰਗ ਹੋਊਗੀ ਸ਼ਾਨਦਾਰਿਕ ਟ੍ਰੈਕ ਬਣੂਗਾ ਹੋਸਟਲ ਬਣੂਗਾ ਬਾਲੀਵਾਲ ਕੋਰਟ ਹੋਊਗਾ ਟੈਨਿਸ ਕੋਰਟ ਹੋਊਗਾ ਉਹਦੇ ਵਿੱਚ ਸ਼ੂਟਿੰਗ ਰੇਂਜ ਹੋਊਗੀ ਤੇ ਐਡਮਿਨ ਬਲੌਕ ਹੋਊਗਾ ਸੋ ਮਤਲਬ ਇੱਕ ਇੱਥੇ ਜਿਹੜਾ ਬੱਚਾ ਆ ਗਿਆ ਸਾਲ 'ਚ 1200 ਬੱਚੇ ਦੀ ਕੈਪੈਸਿਟੀ ਹੈ 1200 ਬੱਚੇ ਜਿਹੜੇ ਆ ਗਏ ਉਹ ਇੱਥੋਂ ਟ੍ਰੇਨਿੰਗ ਲੈ ਕੇ ਆਪਣੇ ਆਪਣੇ ਰੋਜ਼ਗਾਰ ਤੇ ਲੱਗਣਗੇ ਸੋ ਇਹ ਪਹਿਲਾਂ ਬਿਲਕੁਲ ਠੱਪ ਪਿਆ ਸੀ ਪ੍ਰੋਜੈਕਟ ਹੁਣੇ ਦੁਬਾਰਾ ਸ਼ੁਰੂ ਕੀਤਾ ਹੈ 28 ਕਰੋੜ ਤੋਂ ਉੱਪਰ ਲੱਗਤ ਹੈ ਇਹਦੀ ਤੇ ਖੇੜੀਪਿੰਡ ਸੰਗਰੂਰ ਦੇ ਬਿਲਕੁਲ ਜਣਾਚ ਹੈ ਤੇ ਇਤਿਹਾਸਿਕ ਪਿੰਡ ਹੈ ਤੇ ਅਸੀਂ ਇਸੇ ਕਰਕੇ ਇਸ ਪਿੰਡ ਨੂੰ ਚੁਣਿਆ ਤਾਂ ਕਿ ਸੰਗਰੂਰ ਦੇ ਸ਼ਹਿਰ ਦੇ ਨੇੜੇ ਵੀ ਰਹੇ ਤੇ ਇੱਥੇ ਅ ਬੱਚਿਆਂ ਨੂੰ ਜਿਹੜਾ ਟ੍ਰੇਨਿੰਗ ਵੀ ਉਸ ਲੈਵਲ ਦੀ ਮਿਲੇ ਜੇ ਕਿ ਉਹ ਬੱਚੇ ਜਿਹੜੇ ਨੇ ਆਪਣਾ ਕਰੀਅਰ ਆਰਮਡ ਫੋਰਸ ਦੇ ਵਿੱਚ ਪੁਲਿਸ ਦੇ ਵਿੱਚ ਫੌਜ ਦੇ ਵਿੱਚ ਬਣਾ ਸਕਣ ਕਰੀਅਰ ਸਰ ਹੋਸਟਲ ਦੀ ਵੀ ਵਿਵਸਥਾ ਕੀਤੀ ਹੈ ਹਾਂ ਹਾਂਜੀ ਹੋਸਟਲ ਹੈ اور ਬਿਲਕੁਲ ਟੋਟਲੀ ਸਭ ਕੁਝ ਫ੍ਰੀ ਹੈ ਡਰੋਨ ਦੀ ਟ੍ਰੇਨਿੰਗ ਜੇ ਉਹ ਸਭ ਕੁਝ ਮਿਲੂਗਾ ਨਾ ਉੱਥੇ ਇੱਥੇ ਤੇ ਬਸ ਜਦੋਂ ਸ਼ੁਰੂ ਹੋ ਗਿਆ ਉਸ ਤੋਂ ਬਾਅਦ ਫੇਰ ਆਵਾਂਗੇ ਆਪਾਂ ਇੱਥੇ ਤਾਂ ਫਿਰ ਦੁਬਾਰੇ ਕਿਆਸੀ ਵੀ ਸ਼ਹੀਦਾਂ ਦਾ ਉਦਵਸ਼ੀ ਦਿਵਸ ਦੀ ਮੌਕੇ ਤੇ ਮੌਕੇ ਤੇ ਬੋਲਣ ਦੇ ਦਿਖੋ ਸਾਡੀ ਕੌਮ ਦੇ ਜਿਹੜੇ ਸ਼ਹੀਦ ਨੇ ਲਾਹ ਮਿਸਾਲ ਕੁਰਬਾਨੀਆਂ ਨਾਲ ਭਰਿਆ ਪਿਆ ਸਾਡਾ ਵਿਰਸਾ ਇਤਿਹਾਸ ਸਾਡਾ ਸੋ ਅੱਜ 85ਵੇਂ ਸ਼ਹੀਦੀ ਦਿਵਸ ਹੈ 31 ਜੁਲਾਈ ਸ਼ੀਦੂਦਮ ਸਿੰਘ ਜੀ ਨੇ ਜੋ ਕੁਰਬਾਨੀ ਉਹ ਹੈ ਜੀਆਂ ਬਹੁਤ ਘੱਟ ਉਦਾਰ ਨਾ ਮਿਲਦੀਆਂ ਨੇ ਕਿ ਤੁਸੀਂ ਬਦਲੇ ਦੀ ਅੱਗ ਨੂੰ 22 ਸਾਲ ਆਪਣੇ ਸੀਨੇ ਦੇ ਵਿੱਚ ਬਾਲ ਕੇ ਰੱਖਿਆ ਤੇ ਇਸ ਤਰ੍ਹਾਂ ਦੀ ਜਾ ਕੇ ਉੱਥੇ ਬਦਲਾ ਵੀ ਲਿਆ ਤੇ ਨਾਲ ਬਦਲਾ ਲੈ ਕੇ ਕਹਿੰਦਾ ਕਿ ਮੇਰਾ ਕੰਮ ਹੋ ਗਿਆ ਮੈਨੂੰ ਤੁਸੀਂ ਗ੍ਰਿਫਤਾਰ ਕਰ ਲਓ ਮੇਰਾ ਕੰਮ ਹੋ ਗਿਆ ਸੋ ਹਜੇ ਬਹੁਤ ਘੱਟ ਮਿਸਾਲਾ ਮਿਲਦੀ ਹੈ ਨੇ ਪਾਰਲੀਮੈਂਟ 'ਚ ਵੀ ਪਹਿਲਾਂ ਸੀ ਬੋਲਦੇ ਰਹੇ ਆ ਔਰ ਵੱਲੋਂ ਸੀ ਇਹਦਾ ਗੇੜੀ ਗੱਲ ਹਮੇਸ਼ਾ ਹੋਦੀ ਰਹਿੰਦੀ ਹੈ ਜੀ ਇਹ ਪਤਾ ਕੀ ਹੈ ਇਹ ਮੈਂ ਅਸੀਂ ਤਾਂ ਮੈਂ ਤਾਂ ਪਾਰਲੀਮੈਂਟ ਦੇ ਵਿੱਚ ਭਾਰਤ ਰਤਨ ਦੀ ਵੀ ਮੈਂ ਮੰਗ ਕੀਤੀ ਸੀ ਕਿ ਇਹ ਭਾਰਤ ਰਤਨ ਨੂੰ ਹਜੇ ਬੰਦਿਆਂ ਨੂੰ ਦਿਓ ਜਿਹਦੇ ਨਾਲ ਭਾਰਤ ਰਤਨ ਦਾ ਅਵਾਰਡ ਤਾਂ ਜਿਹੜੇ ਮਾਨ ਇੱਜ਼ਤ ਵਧੇ ਉਹਦੀ ਗਰिमा ਵਧੇ ਠੀਕ ਹੈ ਨਾ ਜੇ ਹੁਣ ਸਿਦੇ ਆਜ਼ਮ ਭਗਤ ਸਿੰਘ ਨੂੰ ਕਰਤਾ ਸਿੰਘ ਸਰਾਬਾ ਨੂੰ ਸ਼ਹੀਦ ਉਦਮ ਸਿੰਘ ਨੂੰ ਭਾਰਤ ਰਤਨ ਨਹੀਂ ਦਿਓਗੇ ਤਾਂ ਉਹਨਾਂ ਦੀ ਗਰिमा ਘਟਦੀ ਨਹੀਂ ਉਹਨਾਂ ਦੀ ਕੁਰਬਾਨੀ ਤਾਂ ਸਾਡੇ ਦਿਲਾਂ ਚ ਵੱਸਦੀ ਰਹੂਗੀ ਜਦੋਂ ਤੱਕ ਦੁਨੀਆ ਰਹੂਗੀ ਪਰ ਇਹ ਵੀ ਭਾਰਤ ਰਤਨ ਇਹੋ ਜਿਹੇ ਬੰਦਿਆਂ ਨੂੰ ਦੇਣਾ ਚਾਹੀਦਾ ਜੇ ਜਿਨ੍ਹਾਂ ਨੂੰ ਭਾਰਤ ਰਤਨ ਦੇ ਕੇ ਭਾਰਤ ਰਤਨ ਦਾ ਸਤਕਾਰ ਵਧੇ ਉਸ ਉਸ ਦਾ ਸੋ ਸਾਡੇ ਲਈ ਤਾਂ ਸ਼ਹੀਦ ਨੇ ਉਹ ਸਾਡੇ ਲਈ ਕੋਈ ਕਿਸੇ ਗਵਰਨਮੈਂਟ ਤੋਂ ਮਹਤਾਜ ਨਹੀਂ ਹੈਗੇ ਸੀ ਕਿ ਉਸ ਤੁਹਾਨੂੰ ਕਾਗਜ਼ਾਂ 'ਚ ਕੁਝ ਕਵੇ ਸੋ ਅਸੀਂ ਤਾਂ ਸਾਡੇ ਲਈ ਤਾਂ ਜਿਹੜੇ ਅੱਜ ਬਾਡਰਾਂ ਤੇ ਵੀ ਸੀਨਾ ਤਾਣੀ ਖੜੇ ਨੇ ਸਾਡੀ ਸਾਡੇ ਦਿਲਾਂ 'ਚ ਉਹਨਾਂ ਪ੍ਰਤੀ ਵੀ ਉਨੀ ਇੱਜ਼ਤ ਹੈ ਮਾਨਸਾ ਸ਼੍ਰੋਮਣੀ ਕਾਲੀਦਾਲ ਦੇ ਪ੍ਰਧਾਨ ਸੁਖਬੀ ਸਿੰਘ ਮਾਨ ਸਰ ਜੀ ਆਪਣੀ ਹੀ ਪਾਰਟੀ ਦੇ ਤਕਰੀਬਨ ਸਾਰੇ ਮੈਂਬਰਾਂ ਨੂੰ ਪਾਰਟੀ ਦੇ ਖਿਲਾਫ ਨਾੜ ਰਿਹਾ ਕਿਸ ਤਰ੍ਹਾਂ ਕਿਹਜਣਾ ਮੈਂ ਕੀ ਕਹਾ ਸ਼੍ਰੋਮਣੀ ਕਾਲੀਦਾਲ ਦੇ ਵਿੱਚ ਆਪਸ ਦੇ ਵਿੱਚ ਅ ਇਨ ਪਾਰਟੀ ਦੇ ਵਿੱਚ ਕਲੇਸ਼ ਪੈ ਗਿਆ ਤੇ ਉਹ ਕਲੇਸ਼ ਪਿਆ ਹਾਰਾਂ ਤੋਂ ਕਿਉਂਕਿ ਲੋਕਾਂ ਨੇ ਉਹਨਾਂ ਨੂੰ ਨਕਾਰਤਾ ਵੋਟਾਂ 'ਚ ਪਿਛਲੀਆਂ 5-6 ਇਲੈਕਸ਼ਨਾਂ 'ਚ ਹੁਣ ਤਾਂ ਸੌਆਂ ਤੇ ਆ ਗਏ ਉਹ ਮਤਲਬ ਜਲੰਧਰ ਬੈਸਟ ਦੇ ਵਿੱਚ ਤੱਕੜੀ ਕਿਸੇ ਹੋਰ ਕੋਲੇ ਸੀ ਸੁਖਵੀਰ ਬਾਦਲ ਬੀਐਸਪੀ ਨੂੰ ਸਪੋਰਟ ਕਰ ਰਿਹਾ ਸੀ ਤੇ ਤੱਕੜੀ ਨੂੰ 1424 ਪਈਆਂ ਤੇ ਬੀਐਸਪੀ ਨੂੰ 731 ਪਈਆਂ 731 ਵੋਟਾਂ ਤੇ ਆ ਗਏ 25 ਸਾਲ ਰਾਜ ਕਰਨ ਵਾਲੇ ਸੋ ਪ੍ਰਮਾਤਮਾ ਤੋਂ ਡਰਨਾ ਚਾਹੀਦਾ ਹੈ ਹੈਨਾ ਕਿਉਂਕਿ ਪ੍ਰਮਾਤਮਾ ਲੋਕਾਂ 'ਚ ਹੀ বাসਦਾ ਹੈ ਸੋ ਜਦੋਂ ਤੁਸੀਂ ਇਹਨਾਂ ਨੂੰ ਅਗਨੋਰ ਕਰਨ ਲੱਗ ਜਊਂਗੇ ਜਦੋਂ ਤੁਸੀਂ ਕਿਸੇ ਹੋਰ ਬਾਰੇ ਸੋਚਣੇ ਨਹੀਂ ਆਪਣੇ ਪੁੱਤ ਪਤੀ ਜੇ ਸਾਲੇ ਜੀਜੀਆਂ ਬਾਰੇ ਸੋਚਣਾ ਤਾਂ ਫਿਰ ਇਹੀ ਹਾਲ ਹੁੰਦਾ ਸਰ ਨਵੇਂ ਰਾਜਪਾਲ ਵਾ ਪੰਜਾਬ ਦੇ ਵਰਨਨ ਸਾਹਿਬ ਨੇ ਆਤੀ ਸੌ ਚੁੱਕੀ ਹੈ ਗੁਲਾਬ ਚੰਦ ਕਟਾਰੀਆ ਜੀ ਰਾਜਸਥਾਨ ਤੋਂ ਨੇ ਬੜੇ ਤਜਰਬੇਕਾਰ ਨੇ 8 ਵਾਰ ਐਮਐਲਏ ਰਹੇ ਨੇ ਇੱਕ ਵਾਰ ਐਮਪੀ ਰਹੇ ਨੇ ਤੇ ਹੁਣ ਅਸਾਮ ਤੋਂ ਆਏ ਨੇ ਗਵਰਨਰ ਦੇ ਤੌਰ ਤੇ ਸੋ ਅੱਜ ਉਹਨਾਂ ਨੂੰ ਅਸੀਂ ਸੋਚ ਕੇ ਆ ਮੈਂ ਇੱਥੇ ਆਇਆ ਤਾਂ ਥੋੜਾ ਲੇਟ ਹੋ ਕੇ ਤੇ ਮਿਲ ਕੇ ਕੰਮ ਕਰਾਂਗੇ ਔਰ ਜੋ ਉਹਨਾਂ ਦਾ ਅਧਿਕਾਰ ਖੇਤਰ ਹੈ ਉਹਨਾਂ ਦਾ ਦਾ ਖੇਤਰ ਹੈ ਜੋ ਮੇਰਾ ਅਧਿਕਾਰ ਖੇਤਰ ਹੈ ਐਜ਼ ਸੀਐਮ ਉਹ ਮੇਰਾ ਸੋ ਮਿਲ ਕੇ ਕੰਮ ਕਰਾਂਗੇ ਔਰ ਪੰਜਾਬ ਦੀ ਬਿਹਤਰੀ ਵਾਸਤੇ ਅੱਜ ਲੜਾਂਗੇ ਸਾਰੀਆਂ ਸਾਰੀਆਂ ਲੜਾਂਗੇ ਇਲੈਕਸ਼ਨ ਸਾਡੀ ਪੋਲੀਟੀਕਲ ਪਾਰਟੀ ਹੈ ਜਿਹੜੀ ਵੀ ਇਲੈਕਸ਼ਨ ਆਊਗੀ ਅਸੀਂ ਲੜਾਂਗੇ ਤੇ ਜਿੱਤਾਂਗੇ ਠੀਕ ਹੈ